ਹਾਂਜੀ, ਧਿਆਨਪੁਰ ਮੀਟਿੰਗ ਤੋਂ ਆ ਗਏ ਆ ਜੀ ਇੱਕ ਡੇਰੇ।
ਪਾਣੀ ਲਾ ਕੇ ਦਿੱਤਾ ਈ ਓਏ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਜੀ। ਨਗਰ ਨਿਵਾਸੀ ਸਾਧ ਸੰਗਤ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਦੇ ਪਿਆਰਿਓ, ਜਿਹੜਾ ਕੋਈ ਮੇਰਾ ਵੀਰ, ਭੈਣ, ਭਰਾ ਅਜੇ ਤੱਕ ਗੁਰਦੁਆਰਾ ਸਾਹਿਬ ਨਹੀਂ ਪਹੁੰਚਾ, ਉਹ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਪ੍ਰਭਾਤ ਫੇਰੀ ਨੇ ਅੱਜ ਗੁਰੂ ਘਰ ਦੇ ਪ੍ਰੀਤਵਾਨ ਸਾਡੇ ਵੀਰ ਮੁਖਤਾਰ ਸਿੰਘ ਜੀ ਥਾਣੇਦਾਰ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਨੇ ਚਰਨ ਪਾਉਣੇ ਹਨ। ਸਾਧ ਸੰਗਤ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਦੇ ਪਿਆਰਿਓ, ਜਿਹੜਾ ਕੋਈ ਮੇਰਾ ਵੀਰ, ਭੈਣ।
ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਿੰਘਾਂ ਸਿੰਘਣੀਆਂ ਸੀ ਦਿੱਤੇ ਬੰਦ ਬੰਦ ਕਟਵਾਈ, ਖੋਪੜੀਆਂ ਵਹਾਈਆਂ, ਚਰਖੜੀਆਂ ਤੇ ਚੜੇ, ਟਾਲੀਆਂ ਨਾਲ ਚਲੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਏ। ਕਥਾ ਵਿਚਾਰਾ ਕਰਨ ਵਾਸਤੇ ਸੱਚੇ ਪਿਤਾ ਜੀ ਮਹਾਰਾਜ ਆਪ ਦੇ ਸਨਮੁਖ ਸੰਗਤ ਹਾਜ਼ਰ ਹੈ। ਕਿਰਪਾ ਕਰਿਓ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੱਚੇ ਪਿਤਾ ਜੀ ਪ੍ਰਭਾਤ ਫੇਰੀ ਦੇ ਰੂਪ ਵਿੱਚ ਚੱਲਣ ਦਾ ਬਲ ਬਖਸ਼ਿਓ ਤੇ ਆਗਿਆ ਬਖਸ਼ਿਓ। ਸੱਚੇ ਪਿਤਾ ਜੀਓ ਮਹਾਰਾਜ, ਕਿਰਪਾ ਕਰਿਓ, ਆਪ ਅੰਗ ਸੰਗ ਸਹਾਈ ਹੋ ਕੇ ਇਸੇ ਤਰ੍ਹਾਂ ਦੀਆਂ ਪ੍ਰਭਾਤ ਫੇਰੀਆਂ ਆਪਣੇ ਕਾਰਜ ਆਪ ਹੀ ਕਰਵਾ ਲੈਣੇ। ਦਾਤਾ ਜੀ, ਆਈ ਹੋਈ ਸੰਗਤ ਦੀ ਹਾਜ਼ਰੀ ਨੂੰ ਪ੍ਰਵਾਨ ਕਰਨੀ, ਚੱਲਿਆ ਹੋਇਆ ਕਦਮ ਲੈ ਕੇ ਚਲਾਉਣਾ, ਦਿਲ ਪਰ ਪਟਾਵਾਂ ਦਾ ਤੇ ਪ੍ਰਵਾਨ ਕਰਨੀਆਂ। ਕਰੋ ਕਿਰਪਾ, ਲਾਈ ਹੁਕਮਨਾਮਾ ਪੱਕੇ ਸੰਗਤ ਨੂੰ ਚੱਲਣ ਦਾ ਬਲ ਬਖਸ਼। ਸੇ ਗੁਰੂ ਪਿਆਰਿਆਂ ਦੇ ਮੇਲ ਮੇਲੋ, ਜਿਨ੍ਹਾਂ ਮਿਲਿਆ ਆਪ ਦਾ ਨਾਮ ਚਿੱਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਸੂਲ ਸਰਾਹੀ ਖੰਜਰ ਪਿਆਲਾ, ਬਿੰਦ ਕਸਾਈਆਂ ਦਾ ਸਹਿਣਾ। ਯਾਰ ਨੇ ਦਾ ਸਾਨੂੰ ਸਤਰ ਚ ਘੇਰਾ, ਭੱਠ ਘੇਰਿਆਂ ਦਾ ਰਹਿਣਾ। ਹਣਦ ਸਾਹਿਬ ਸਹਾਏ, ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਹੀ ਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਪੰਜਵਾਂ ਤਿਸ ਬਿਨ ਦੂਜਾ ਅਵਰ ਨ ਕੋਏ, ਆਪੇ ਥੰਮੇ ਸੱਚਾ ਸੋਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਪਾਤਸ਼ਾਹ ਪਰਿਵਾਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਕਮਾਈਆਂ ਜ਼ਿਆਦੇ ਪੁੰਨੇ। ਸਾਡਾ ਵੀ ਗੁਰਦੇਵ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਧ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਕਿਸੇ ਵੀਰ ਦਾ, ਭੈਣ ਦਾ ਨਾਮ ਬੋਲਣ ਵਾਲਾ ਰਹਿ ਗਿਆ ਹੋਵੇ ਤੇ ਗੁਰੂ ਮਹਾਰਾਜ ਜਾਣੀ ਜਾਣੇ ਸੱਚੇ ਪਾਤਸ਼ਾਹ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ, ਮਿਹਰ ਭਰਿਆ ਹੱਥ ਰੱਖੇ, ਘਰ ਚ ਖੁਸ਼ੀਆਂ ਖੇੜੇ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ। ਗ੍ਰੰਥੀ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਧ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ।
ਸਭ ਦਾ ਭਲਾ ਕਰੇ, ਬਬਲੂ ਦਾ ਭਲਾ ਕਰੇ।
ਸਾਡਾ ਬੱਚਾ ਦਰਬਾਰ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਧ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ।
ਇੱਥੇ ਬਹਿ ਜਾਈਏ ਫਿਰ।
ਲੋਕ ਪੂਰਾ ਪ੍ਰਭ ਆਪੇ ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ ਪੂਰਾ ਪੂਰਾ ਪੂਰੇ ਗੁਰ ਕਾ ਸੰਤ
ਸਾਡਾ ਵੀਰ ਘੁੰਗਰੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਧ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ।
ਸਤਿਨਾਮ।
ਹੋਰ ਸਾਡੇ ਵੀਰ ਮੁਖਤਿਆਰ ਸਿੰਘ ਜੀ, ਉਹਨਾਂ ਵੱਲੋਂ ਪੰਜ ਸੌ ਰੁਪਇਆ ਸਾਹਿਬਜ਼ਾਦਿਆਂ ਦੇ ਨਾਂ ਤੇ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਣ।
ਬਾਅਦ ਚ ਕਰ ਲਈ।
ਏਕ ਰੂਪ ਜਾਤ ਰਾਜਨ ਏਕ ਬਾਲ ਮੋਦ ਦੀਨ ਜਲ ਪਨ ਪੁਨ ਕਿਰਪਾਲ ਸਿਮਰ ਸਿਮਰ ਨਾਮ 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 ਦੀਨ ਕਾ ਆਧਾਰ। ਉਤਮ ਸ਼ਲੋਕ ਸਾਧ ਕੇ ਸੰਗ ਅੰਮ੍ਰਿਤ ਨਾਲੇ ਰਤਨ ਸੁਨ ਸੁਖਮਾ ਘੋਰ ਵਿਕਾਰਾਂ ਕਰਮ ਨਮਸਕਾਰ। ਸਫਲ ਜੀਵਨ ਸਭ ਤਾਤਾ ਸੁਨ ਤੁਮ ਲਾਗਾ ਰਾਮ ਜੈ ਸੁਖਨਾਥ ਵਾਜੇ ਸੁਨ ਕਰੇ ਪ੍ਰਭ ਲਾਜੇ। ਪਲਟੇ ਬਾਲ ਨਾਮ ਤੁਮਾ ਸੁਨ ਗੁਰ ਕੇ ਸਾਥੇ ਸਰ ਜੋ ਸੁਨ ਸਰਨੀ ਆਏ, ਕਰ ਕਿਰਪਾ ਪ੍ਰਭ ਆਤਮ ਲਾਏ, ਮਿਟ ਗਏ ਬੈਰ ਪਰੇ ਸਭ ਰੇਨ ਅੰਮ੍ਰਿਤ ਨਾਮ ਸਾਧ ਸੰਗ ਲੈਨ। ਤੁਧ ਪ੍ਰਸੰਨ ਭਏ ਗੁਰਦੇਵ ਪੂਰਨ ਹੋਇ ਸੇਵ ਸੇਵ ਆਦਿ ਆਪ ਦਾਤਰੇ ਤੇਰਾ ਨਾਮ ਸਦਾ ਸਦਾ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਅਸੀਂ ਸੋਢੀ ਪਾਤਸ਼ਾਹ ਵੀ ਕਹਿੰਦੇ ਹਾਂ, ਜੋ ਸੋਢ ਬੰਸ ਚੱਲੀ ਇਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੋਂ ਚੱਲੀ ਆ ਰਹੀ।
ਸੋ ਜਿਸ ਵੇਲੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੀ ਬਿਰਧ ਅਵਸਥਾ ਸੀ, ਉਹਨਾਂ ਦੀ ਬੱਚੀ ਬੀਬੀ ਭਾਨੀ ਜੀ ਉਹਨਾਂ ਦੀ ਸੇਵਾ ਕਰ ਰਹੇ ਸਨ ਤੇ ਇਤਿਹਾਸ ਵਿੱਚ ਕਹਿੰਦਾ ਕਿ ਜੋ ਪੀੜ੍ਹੀ ਤੇ ਬੈਠੇ ਸਨ, ਉਸਦਾ ਇੱਕ ਪਾਵਾ ਟੁੱਟ ਗਿਆ ਤੇ ਬੀਬੀ ਜੀ ਨੇ ਆਪਣਾ ਪੈਰ ਜਾਂ ਹੱਥ ਉੱਤੇ ਥੱਲੇ ਦੇ ਕੇ ਉਸ ਪਾਵੇ ਦੇ ਤੇ ਉਸ ਨੂੰ ਬੈਲੈਂਸ ਬਣਾਇਆ, ਯਾਨੀ ਕਿ ਡਿੱਗਣ ਨਹੀਂ ਦਿੱਤਾ। ਤੇ ਉਹਨਾਂ ਦੇ ਹੱਥ ਚੋਂ ਖੂਨ ਨਿਕਲਿਆ। ਗੁਰੂ ਅਮਰਦਾਸ ਜੀ ਨੇ ਆਖਿਆ ਕਿ ਤੁਸੀਂ ਦੱਸਿਆ ਨਹੀਂ ਜਾਂ ਇੰਨੀ ਸੇਵਾ ਤੁਸੀਂ ਕਰਦੇ, ਕੁਛ ਮੰਗ ਲਓ। ਤੇ ਬੀਬੀ ਭਾਨੀ ਜੀ ਨੇ ਮੰਗ ਕੀਤੀ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਗੁਰਗੱਦੀ ਚੱਲੀ, ਗੁਰੂ ਅੰਗਦ ਦੇਵ ਜੀ ਨੂੰ ਚਲੀ ਗਈ, ਉਸ ਤੋਂ ਅੱਗੇ ਕੁੜਮਾਚਾਰੀ ਦੇ ਵਿੱਚ ਆ ਗਈ। ਜੋ ਪਰਿਵਾਰ ਵਿੱਚ ਥੋੜਾ ਜਿਹਾ ਜੋ ਬਖੇੜਾ ਚੱਲ ਰਿਹਾ ਸੀ ਭਾਈ ਦਾਤੂ ਜੀ ਤੇ ਦਾਸੂ ਜੀ ਉਹਨਾਂ ਵੱਲੋਂ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੋ ਗੁਰਿਆਈ ਹੈ ਇਹ ਹੁਣ ਸਾਡੇ ਘਰ ਵਿੱਚ ਹੀ ਰਹਿਣੀ ਚਾਹੀਦੀ। ਤੇ ਗੁਰੂ ਅਮਰਦਾਸ ਜੀ ਨੇ ਆਖਿਆ ਕਿ ਤੁਸੀਂ ਵਗਦੇ ਦਰਿਆਵਾਂ ਨੂੰ ਬੰਨ੍ਹ ਲਾਇਆ, ਇਸ ਕਰਕੇ ਤੁਹਾਨੂੰ ਬਹੁਤ ਕਸ਼ਟ ਝੱਲਣੇ ਪੈਣਗੇ ਤੇ ਕਸ਼ਟ ਬਹੁਤ ਜ਼ਿਆਦਾ ਆਉਣਗੇ।
ਧਰਤੀ ਨੂੰ ਭਾਗ ਲੱਗ ਗਏ, ਧਰਤੀ ਨੂੰ ਭਾਗ ਲੱਗ ਗਏ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।
ਮਾਂ ਗੁਜਰ ਕੌਰ ਜੀ,
ਮਾਂ ਗੁਜਰ ਕੌਰ ਜੀ,
ਧੰਨ ਧੰਨ ਬਾਬਾ ਅਜੀਤ ਸਿੰਘ ਜੀ,
ਅਜੀਤ ਸਿੰਘ ਜੀ,
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ,
ਬਾਬਾ ਜੁਝਾਰ ਸਿੰਘ ਜੀ,
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ,
ਧੰਨ ਬਾਬਾ ਜੋਰਾਵਰ ਸਿੰਘ ਜੀ,
ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ।
ਇਹਨਾਂ ਯੋਧਿਆਂ ਦੇ ਨਾਂ
ਵਾਹਿਗੁਰੂ
ਅੱਜ ਦੀ ਜਿਹੜੀ ਰਾਤ ਸੀ ਨਾ, ਅੱਜ ਗੰਗੂ ਬ੍ਰਾਹਮਣ ਦੇ ਘਰ ਸਾਰੀ ਰਾਤ ਮਾਂ ਨੇ ਕੱਟੀ ਹੈ।
ਵਾਹਿਗੁਰੂ।
ਤੇ ਨਾਲ ਸਾਹਿਬਜ਼ਾਦੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਮਾਂ ਨੂੰ ਕਦੀ ਅੱਧੀ ਰਾਤ ਨੂੰ ਵੀ ਆਖਦੇ ਨੇ, ਮਾਂ ਸਾਡਾ ਪਿਤਾ ਨਾਲ ਕਦੋਂ ਮਿਲਾਪ ਹੋਵੇਗਾ, ਅਸੀਂ ਆਪਣੇ ਪਿਤਾ ਨੂੰ ਕਦੋਂ ਮਿਲਾਂਗੇ? ਕਿਉਂਕਿ ਉਹ ਤਾਂ ਜਗਤ ਮਾਂ ਸੀ, ਮਾਂ ਗੁਜਰ ਕੌਰ, ਉਹਨੂੰ ਸਾਰਾ ਪਤਾ ਸੀ ਆਉਣ ਵਾਲੇ ਸਮੇਂ ਦਾ। ਮਾਂ ਜਦੋਂ ਜਾਗ ਖੁੱਲਦੀ ਹੈ, ਫਤਿਹ ਸਿੰਘ ਦੀ ਕਹਿਣ ਲੱਗਾ, ਮਾਂ ਸੰਗਤ ਸਿੰਘ ਨੂੰ ਦੇ ਦਿੱਤਾ ਏ। ਮਹਾਰਾਜ ਸੱਚੇ ਪਿਤਾ ਨੇ ਇਹ ਸਾਡੇ ਵਾਸਤੇ ਸਭ ਕੁਝ ਕਰਕੇ ਗੁਰੂ ਕਲਗੀਧਰ ਮਹਾਰਾਜ ਉਹ ਚਮਕੌਰ ਦੀ ਗਲੀ ਦੇ ਵਿੱਚੋਂ ਨਿਕਲੇ ਨੇ। ਕੁਝ ਇਤਿਹਾਸਕਾਰ ਕਹਿੰਦੇ ਨੇ, ਭਾਈ ਦਇਆ ਸਿੰਘ ਕਹਿਣ ਲੱਗਾ, ਸੱਚੇ ਪਿਤਾ ਮੈਂ ਤੱਕਿਆ ਇਹ ਪੁੱਤਰ ਅਜੀਤ ਦੀ ਲਾਸ਼ ਹੈ, ਸੱਚੇ ਪਿਤਾ ਕਿਰਪਾ ਕਰ ਓਏ ਆਪਣੇ ਪੁੱਤਰ ਦੀ ਲਾਸ਼ ਨੂੰ ਤਾਂ ਤੱਕ ਲੈ। ਭਾਈ ਦਇਆ ਸਿੰਘ ਨੂੰ ਸੱਚੇ ਪਿਤਾ ਕਹਿਣ ਲੱਗਿਆ, ਜਿੰਨੇ ਮੈਦਾਨੇ ਜੰਗ ਵਿੱਚ ਪਏ ਨੇ ਨਾ ਮੇਰੇ ਸਿੰਘ ਸ਼ਹੀਦ ਮੇਰੇ ਪੁੱਤਰ ਨੇ, ਤੂੰ ਇੱਕ ਪੁੱਤਰ ਦੀ ਗੱਲ ਨਾ ਕਰ। ਤੇ ਧੰਨ ਗੁਰੂ ਕਲਗੀਧਰ ਮਹਾਰਾਜ ਉਹ ਲਾਸ਼ਾਂ ਦੇ ਉੱਪਰੋਂ ਦੀ ਲੰਘ ਕੇ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੇ ਉੱਪਰੋਂ ਦੀ ਗਏ ਨੇ। ਤੇ ਉਸ ਵਕਤ
ਆਪਾਂ
ਰੱਖ ਦੇ ਹੁਣ ਤੂੰ ਉਹਨੂੰ ਕਿ ਨਾ ਦੇ ਦੇ ਮੁੰਡਿਆਂ ਨੂੰ।
ਨਿਸ਼ਾਨ ਦੀ ਭਰਾ ਇੱਕ ਨਿਸ਼ਾਨ ਦੀ। ਹਾਂਜੀ ਹਾਂਜੀ ਆ ਦਾਦਾ ਦਾ ਨਿਸ਼ਾਨ ਸਿੰਘ ਆ। ਉਹ ਜੀ ਸਾਧ ਸੰਗਤ ਆ ਗਈ ਗੁਰਦੁਆਰੇ ਸਾਹਿਬ।
ਜੀਤ ਨਹੀਂ ਕੰਡਿਆ ਪਰ ਅਗਲਾ ਕੋਈ ਪੜਾ ਹੀ ਨਹੀਂ ਹੈਗਾ।
ਬਹੁਤ ਜ਼ੋਰ ਲਾਉਂਦੇ, ਬਹੁਤ ਜ਼ੋਰ ਲਾਉਂਦੇ ਆ ਮੁੰਡੇ। ਆਹ ਜਗਜੀਤ ਸਿੰਘ ਵੀ ਆਏ ਨੇ ਅੱਜ।
ਇਹ ਬੱਬਾ ਹੀ ਰੋਜ਼ ਹੀ ਆਈਦਾ ਜੀ।
ਚਲੋ ਜੀ, ਗੁਰਦੁਆਰਾ ਸਾਹਿਬ ਹੋ ਗਈ ਸਮਾਪਤੀ। ਤੇ ਅਰਦਾਸ ਨਹੀਂ ਅੰਦਰ ਜਾਣਾ? ਆ ਜਾਓ ਅਰਦਾਸ ਤੇ। ਆ ਜੀ ਵੇਖੋ ਮੁੰਡਿਆਂ ਨੂੰ ਸੇਵਾ ਦਿੱਤੀ ਹੈ ਜੀ ਸਿਆਣਿਆਂ ਦੀ, ਸਿਆਣਿਆਂ ਦੀ ਸੇਵਾ।
ਜਾਣਾ ਤੇ
ਜੇ ਸੋਨੂ ਨੇ ਕਹਿਤਾ ਵੀ ਇਹਨੇ ਕਿਹਾ ਦੁੱਧ ਤੇ ਫੇਰ
ਤੇ ਜੈਕਟ ਕਿੱਥੇ ਆ?
ਦੁੱਧ ਲੱਗਿਆ ਹੈ ਪਰ।
ਉਹਨਾਂ ਗੰਦੀ ਚੀਜ਼ ਦਾ ਨਾਂ ਲਿਓ, ਉਹਨਾਂ ਗੰਦੀ ਚੀਜ਼ ਦਾ ਨਾਂ ਲਿਓ ਓਏ। ਚੰਗਾ ਜਗਜੀਤ ਭਾਜੀ, ਓਕੇ ਕਰੋ ਰੈਸਟ, ਹੁਣ ਸਵੇਰੇ ਮਿਲਦੇ ਆ, ਮਤਲਬ ਦਿਨ ਚੜ੍ਹਦਾ ਤੇ।
ਓਕੇ ਓਕੇ ਡਾਕਟਰ ਸਾਹਿਬ, ਓਕੇ। ਸਵੇਰ ਹੋ ਗਈ ਸਾਹਿਬ।
ਚੰਗਾ ਲਾ ਭਾਜੀ।
ਠੀਕ ਡਾਕਟਰ ਸਾਹਿਬ।
ਹਾਂਜੀ ਭਾਜੀ, ਇਹ ਨਾ ਮੀਟਿੰਗ ਆ, ਉੱਥੇ ਜਾਣਾ, ਰਿਪੋਰਟਾਂ ਰਿਪੋਰਟਾਂ ਦੇਣੀਆਂ ਜੀ ਮਹੀਨੇ ਦੀ।
ਧਿਆਨ ਪੁਰਾਣੀ।
ਹਾਂਜੀ ਚਲੋ ਓਕੇ, ਲਾਓ ਚਾਰ ਵਜੇ ਰੈਡੀ।
ਬੜਾ ਹਨੇਰਾ ਭੇਜ ਸਿੰਘ।
ਕੀ ਪਾਏ ਹੋਏ ਬੱਠਲ ਤੋਂ?
ਕੀ ਪਾ ਦੇ ਹੈ ਹਲੇ ਪੱਠੇ।
ਹੋਰ ਆ ਤੇ ਛਾਨਣ ਡਿਆ।
ਨਹੀਂ ਸਾਨਾ ਡਿਆ ਨਹੀਂ। ਪ੍ਰਭਾਤ ਫੇਰੀ ਦੀ ਸਮਾਪਤੀ ਬਾਅਦ ਆਏ ਆ ਜੀ ਘਰ ਤੇ ਰੈਸਟ ਕੀਤੀ ਥੋੜਾ ਚਿਰ, ਤੇ ਅੱਜ ਹੈ ਸੋਮਵਾਰ ਤੇ ਜਾਣਾ ਡਿਊਟੀ। ਤੁਰ ਪਏ ਆ ਜੀ ਡਿਊਟੀ ਨੂੰ ਤੇ ਡਿਊਟੀ ਧਿਆਨਪੁਰ ਸਾਹਿਬ ਜਾਣਾ, ਧਿਆਨਪੁਰ ਜਾਣਾ ਤੇ ਉੱਥੇ ਜਾ ਕੇ ਤੇ ਸਾਲ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਦੇਣੀਆਂ ਨੇ ਤੇ ਹੋਰ ਜੋ ਵੀ ਮੀਟਿੰਗ ਦੇ ਵਿੱਚ ਹੋਇਆ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਡੇਰਾ ਬਾਬਾ ਨਾਨਕ ਤੋਂ ਦੀਪਕ ਨੂੰ ਲੈਣਾ ਹਸਪੀਟਲੋਂ ਤੇ ਚੱਲਦੇ ਆ, ਦੀਪਕ ਨੂੰ ਲੈਂਦੇ ਆ ਤਾਂ ਫੇਰ ਕਰਦੇ ਆ ਗੱਲਬਾਤ। ਠੰਡ ਵੀ ਬਹੁਤ ਅੱਜ, ਮੌਸਮ ਵੇਖੋ ਕਿਦਾਂ ਦਾ ਆ, ਮੀਂਹ ਮਾ ਪੈ ਜਾਣਾ ਜਾਪਦਾ, ਮੀਂਹ ਆ ਜੂ ਛੇਤੀ। ਆਰੋ ਫਿਰ ਚੱਲਦੇ ਆ ਡੇਰੇ, ਮਿਲਦੇ ਆ ਹਸਪੀਟਲ, ਇਹ ਦੀਪਕ ਨੂੰ ਫਿਰ ਚੱਲਦੀ ਏ। ਮਹਾਰਾਜ ਗੱਡੀ 'ਚ ਬਹਿ ਬਹਿ ਕੇ ਡੀਕ ਡੀਕ ਕੇ ਹਾਰ ਗਏ ਆ, ਹੁਣ ਆਏ ਨੇ ਸ਼ਾਮ ਸ਼ਰਮਾ ਸਾਹਿਬ ਤੇ ਦੀਪਕ ਅਜੇ ਨਿਕਲ ਡਿਆ ਵਾ ਅੰਦਰੋਂ। ਹਾਂ, ਪਤਾ ਨਹੀਂ ਹੁਣ ਕੀ ਹਾਲ ਜੀ। ਆਹੋ, ਸੌਰਵ ਸਾਹਿਬ ਹੁਣ ਆਏ ਆ। ਰਿਪੋਰਟਾਂ ਮਾਈ ਵਿੱਚ ਪੈ ਕੇ ਦਿਲੀ ਗੱਡੀ ਦੇ ਰਿਪੋਰਟਾਂ ਫੋਨ ਤੇ ਚੱਲਣ ਡਈਆਂ ਨੇ। ਮਹਾਰਾਜ, ਇਹ ਕਿੱਥੇ ਲੈ ਲਿਆ ਸਮਾਨ? ਇਹ ਉਹਦਾ ਹੀ ਆ।
ਹਾਂ, ਇੱਧਰ ਹੀ ਨਾਲ ਹੀ। ਹੋਰ ਸੁਣਾਓ?
ਬਸ ਵਧੀਆ ਜੀ।
ਠੀਕ ਠਾਕ ਭਾਜੀ?
ਵਧੀਆ ਵਧੀਆ। ਕਲਾ ਵਾਲੀ ਏਦਾਂ ਨਹੀਂ ਸਮਾਨ, ਇਹ ਉਹੀ ਆ।
ਹਾਂ ਹਾਂ ਹਾਂ, ਉਹਦਾ ਹੀ ਮੰਨਦਾ ਹੀ।
ਮਾਰ ਲੱਕੜ ਵਧੀਆ ਲਾਉਂਦਾ ਭਾ।
ਨਹੀਂ, ਚੀਜ਼ ਵਧੀਆ ਬਣਾਉਂਦਾ।
ਹਾਂ ਹਾਂਜੀ ਸ਼ਰਮਾ ਸਾਹਿਬ, ਸ਼ਰਮਾ ਸਾਹਿਬ ਵੇਖਿਆ ਮੁੰਡੇ ਦਾ ਟੌਰ ਉਦੋਂ ਆਪਣੇ ਤੱਕ ਨਹੀਂ?
ਵਧੀਆ ਵਧੀਆ।
ਨਹੀਂ ਵੇਖਿਆ ਨਹੀਂ ਉਹ ਵੀਡੀਓ 'ਚ?
ਮੈਂ ਪ੍ਰੋਗਰਾਮ ਤੋਂ ਮਿਸ ਹੋ ਗਿਆ।
ਉਹ ਮਾਮਾ ਵੀਡੀਓ ਬਣਾਈ ਮੈਂ। ਹਾਂਜੀ, ਧਿਆਨਪੁਰ ਮੀਟਿੰਗ ਤੋਂ ਆ ਗਿਆ ਜੀ ਇੱਕ ਡੇਰੇ ਦਲੇਰ ਕੋ ਆਇਆ, ਦਲੇਰਾਂ ਦਾ ਏਟੀਐਮ ਜਾਣਾ, ਏਟੀਐਮ ਕੋਈ ਚੱਲਣ ਹੀ ਨਹੀਂ ਡਿਆ। ਤੇ ਹੁਣ ਦਲੇਰ ਦੁਕਾਨ ਤੇ ਜਾਣਾ ਕਿ ਜਾਣਾ ਕਿਤੇ ਜਾਣਾ?
ਦੁਕਾਨ ਤੇ ਪਹਿਲੇ ਚਾਹ ਪੀਏ ਘੁੱਟ ਪਹਿਲੋਂ।
ਹੈਂ?
ਚਾਹ ਬਣਾ ਕੇ ਪੀਏ ਅਦਰਕ ਵਾਲੀ।
ਚਾਹ ਬਣਾਉਣੀ ਹੈ ਪਹਿਲਾਂ?
ਹਾਂ, ਇੱਥੇ ਲਾ ਦੇ ਗੱਡੀ।
ਮੈਂ ਇੱਕ ਮਿੰਟ ਹੋਵਾਂ ਉੱਥੋਂ।
ਕਿੱਥੋਂ?
ਆ ਗਿਆ ਇੱਕ ਮਿੰਟ ਚ ਮੈਂ।
ਛੇਤੀ ਆ ਜਾ ਫਿਰ, ਚਾਹ ਮੈਂ ਠੰਡੀ ਹੋ ਜਾਣੀ ਹੁੰਦਿਆਂ।
ਆਹੋ, ਆ ਗਿਆ ਮੈਂ। ਚਲੋ ਜੀ, ਆ ਗਿਆ ਮੈਂ, ਤੂੰ ਚੱਲ।
ਲਓ ਜੀ, ਸਾਰੇ ਕੰਮ ਕਰਕੇ ਫਿਨਿਸ਼ ਤੇ ਆ ਗਏ ਆ ਰਨਿੰਗ ਤੇ। ਮੈਂ ਤੇ ਲਾਓ ਲਓ ਸਾਥ ਨਹੀਂ ਪਤਾ ਚੜ ਗਿਆ।
ਆ ਫਿਰ ਏਦਾਂ ਹੀ ਰਨਿੰਗ ਨਾਲ ਚੜਨਾ।
ਹਾਂ, ਡੋਮਰ ਬੜਾ ਨਹਾਉਂਦੇ ਨੇ ਲਾਵੇ ਇੱਥੇ।
ਇੱਥੇ ਲੈ ਕੇ ਆਉਂਦੇ ਰਹੇ ਮੱਝਾਂ ਮੁੱਝਾਂ ਵੀ।
ਓਏ ਹੋਏ, ਚੇਤੇ ਆਉਂਦਾ ਸੋਨੀ, ਮੈਂ, ਸੋਨਾ, ਬੜੇ ਜਣੇ ਇੱਧਰ। ਇੱਕ ਪੈਲੀਆਂ ਦਾ ਕੋਈ ਹਾਲ ਹੈ ਯਾਰ ਆ ਭੈਣ ਚੋ, ਹੈਂ, ਕੋਈ ਹਾਲ ਨਹੀਂ। ਤੁਸੀਂ ਆ ਰਹੀ ਉਹਦੀ ਰੁੜੀ ਹੋ ਆੜੀ, ਤੁਸੀਂ ਆ ਟੋਟਾ ਆ ਵੇਲਾ, ਜਦੋਂ ਆ ਤੁਸੀਂ ਟੱਪ ਕੇ ਪਾਣੀ ਥੱਲੇ ਡਿੱਗਾ ਸੀ ਨਾ, ਉਦੋਂ ਟੋਇਆ ਪਿਆ ਸੀ।
ਹੋਵੇ ਉੱਡਿਆ।
ਹਿਸਾਬ ਲਾ ਕਿੰਨਾ ਪਾਣੀ ਡੱਕਿਆ ਹੋਊਗਾ ਅਠਾਸੀ ਦਾ ਹੋਵੇ, ਕਿੰਨੀ ਉੱਚੀ ਤੁਸੀਂ
ਹੂੰ, ਇੰਨਾ ਬੰਨ ਟੁੱਟਾ ਵਿੱਚੋਂ।
ਆਹ ਜਿਹੜੀ ਬੰਨ ਆ ਨਾ, ਇਹ ਉਦੋਂ ਟੁੱਟਾ ਸੀ ਉਹ। ਤੇ ਇਹ ਸੋਚ ਵੀ ਕਿੱਡਾ ਚੌੜਾ ਹੋਏਗਾ, ਜਿੱਦਾਂ ਆਪਾਂ ਨੱਕਾ ਨਹੀਂ ਵੱਢਦੇ।
ਆ ਕੇ ਤਾਂ ਹੀ ਕਿੰਨਾ ਚੁੱਕ ਕੇ ਮਾਰੀ ਮਿੱਟੀ ਵਿੱਚ।
ਹੈਂ, ਇਹ ਤਾਂ ਦ੍ਰਿਸ਼ ਉਦੋਂ ਵੇਖਣ ਵਾਲਾ ਨਾ ਜਦੋਂ ਟੁੱਟਾ ਤੇ ਬੱਝਾ ਨਹੀਂ ਉਦੋਂ ਦਾ। ਵੇਖ ਲਾ, ਆਹ ਵੇਖ ਲਾ, ਉਚਾਈ ਦੇ ਹਿਸਾਬ ਨਾਲ ਕਿੰਨਾ ਵੀ ਮਤਲਬ ਪਾਣੀ ਹੋਏਗਾ ਅਠਾਸੀ ਦੇ। ਤੇ ਪੈਲੀਆਂ ਜਿੰਨੇ ਸਪੈਦੇ ਸਭ ਪੈਲੀਆਂ 'ਚ ਗਏ ਸਾਡੀਆਂ 'ਚ ਉਧਰ।
ਰੋਡ ਚੰਗਾ ਤਗੜਾ ਸੀ ਨਹੀਂ ਮਾੜਾ ਹੁੰਦਾ ਥੋੜੀ ਵਾਲਾ ਇੰਨਾ ਟੋਇਆ ਪਾਤਾ।
ਹਾਂ, ਜਦੋਂ ਉੱਤੋਂ ਪਾਣੀ ਖਲੋ ਕੇ ਤੋਂ ਐਂ ਡਿੱਗਾ ਨਾ, ਉਦੋਂ ਪੁੱਟ ਦਿੱਤਾ ਉਹਨੇ ਮਿੰਟੋ ਮਿੰਟ ਥਾਂ ਤੱਕ। ਇਹ ਦ੍ਰਿਸ਼ ਵੇਖੋ ਕਿਦਾਂ ਦਾ ਹੋਏਗਾ ਉਦੋਂ। ਆਹ ਵੇਖੋ ਇਧਰੋਂ ਆਇਆ ਨੂੰ ਮਹਾਰਾਜ ਰਨਿੰਗ ਕਰਕੇ ਆਉਂਦੇ ਹਾਂ। ਆਪਣਾ ਸੋਨੂ ਵੀਰ ਆ, ਭਰਾ ਹੀ ਆਪਣਾ ਯਾਰ, ਤੇ ਮਿਰਚਾਂ ਲਗਾ ਰਿਹਾ ਵੀਰ, ਬਹੁਤ ਖਰਚਾ ਕਰ ਰਿਹਾ। ਵੇਖੋ ਸ਼ਿਮਲਾ ਮਿਰਚ ਲੱਗ ਰਹੀ ਆ।
ਹੂੰ ਸਹੀ।
ਆਹ ਵੇਖੋ। ਹੋਰ ਕਿੱਦਾਂ ਮੁੰਡਿਓ?
ਵਧੀਆ ਵਧੀਆ ਡਾਕਟਰ ਸਾਹਿਬ।
ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੇ?
ਠੀਕ ਠਾਕ ਜੀ।
ਕੀ ਵੰਡਿਆ ਹੁਣ? ਮਤਲਬ ਲੱਗ ਗਿਆ ਆਪੇ ਲਾਏ, ਅੱਜ ਹੀ ਲਾਏ ਥੋੜੇ ਬੂਟੇ।
ਬਸ ਆ ਵੇਖੋ। ਆਹੋ, ਅੱਜ ਹੀ ਨਹੀਂ ਬੂਟਾ ਜਾਂ ਬੀਬੀਆਂ ਕੋਲ
ਇਹ ਤਿਆਰ ਤੇ ਮੇਰੇ ਹਿਸਾਬ ਨਾਲ ਮੇਲੇ ਤੋਂ ਬਾਅਦ ਹੀ ਹੋਊ।
ਬੇ ਬੇਲੇ ਚ ਹੋ ਜਾਣੀ ਸ਼ੁਰੂ।
ਹੁਣ ਦਸੰਬਰ ਆ ਤੇ ਫਰਵਰੀ ਚ ਲਾਸਟ।
ਹਾਂ ਹਾਂ, ਦੋ ਕਨਾਲਾਂ ਥਾਂ ਆ ਕਿ ਨਹੀਂ?
ਹਾਂਜੀ, ਦੋ ਆ। ਹੋਰ
ਉਹ ਵਧੀਆ ਆ ਗਏ। ਇਹਦੀ ਬੜੀ ਮਿਹਨਤ ਹੈ ਇਹਦੀ ਮਿਰਚਾਂ ਦੀ ਭਰਾ। ਇਹ ਤੇ ਸਪਰੇਵਾਂ ਬੜੀ ਮੰਗਦੀ ਇਹਦੇ।
ਆਹੋ।
ਇਹ ਕਿੰਨਾ ਚਿਰ ਰਹਿਣਾ ਲਫਾਫਾ? ਆਪਣੀ ਮਰਜ਼ੀ ਨਾਲ ਪੱਟੇ ਗਏ?
ਨਹੀਂ ਪਤੇ ਕਿ ਕਿਉਂ
ਇਹ ਕੱਕਰ ਤੋਂ ਬਚਾਉਣਾ ਹੈ,
ਨਹੀਂ ਤਾਂ ਹਨੇਰੀ ਨੂਰੀ ਆਉਂਦੀ ਆ ਹਨੇਰੀ।
ਇਹ ਸਿਰਫ ਕੱਕ- ਨਹੀਂ ਨਹੀਂ, ਕੱਕ ਨੇਰੀ ਦਾ ਕੋਈ ਚੱਕਰ ਨਹੀਂ, ਇਹ ਸਿਰਫ ਕੱਕਰ ਨੂੰ ਬਚਾਉਣ ਵਾਸਤੇ।
ਕੱਕਰ ਤੋਂ ਹੀ ਬਚਾਉਣੇ ਬੂਟੇ।
ਓਏ ਹੈ ਤੇਰੀ ਗੱਲ ਮੈਂ ਮੰਨਣਾ, ਜਿੱਦਾਂ ਹਨੇਰੀ ਆਉਂਦੀ ਇਹਨੂੰ ਹਿਲਾਉਂਦੀ ਹਿਲਾਉਂਦੀ ਨਹੀਂ,
ਨਾ ਨਾ,
ਨਹੀਂ, ਉੱਤੋਂ ਦੀ ਉਹ ਪਾਉਣੇ ਆ ਰਿੰਗ।
ਮਿੱਟੀ ਧਰਦੇ ਆ ਸ਼ਾਰਦਾਂ ਦੇ ਮਿੱਟੀ ਧਰੀ ਆ,
ਅੱਜ ਜਿੱਦਾਂ ਥੱਲੇ ਰਿੰਗ ਪਏ ਆ ਨਾ,
ਐਉਂ ਖਿੱਚਿਆ ਜਾਂਦਾ। ਹੂੰ,
ਹਾਂ, ਉੱਤੇ ਦੇ ਪਾਉਣੇ
ਇਹਦੇ ਉੱਤੇ ਰਿੰਗ ਪਾ ਦੇਣੇ ਫੇਰ।
ਅੱਛਾ ਅੱਛਾ, ਫੇਰ ਨਹੀਂ ਜਾਂਦੇ ਕਿਤੇ ਹਨਾ।
ਨਾ ਜੀ ਨਾ।
ਨਾਲ ਮਿੱਟੀ ਧਰ
ਇਹਦਾ ਮਤਲਬ ਹੋਇਆ ਵੀ ਇਦਾਂ ਰਿੰਗ ਪੈ ਜਾਣਗੇ ਉੱਤੇ।
ਹਾਂਜੀ,
ਆੜਿਆ
ਖੜੇ।
ਚਲੋ ਵੀਰ ਜੀ।
ਕਿੰਨੇ ਦਾ ਆਉਂਦਾ ਗੁੱਸਾ ਜਿਹਾ ਆੜਾ ਲਫਾਫਾ?
ਕਿਹੜਾ ਲਿਫਾਫਾ? ਇਹ ਇੱਕ ਸੌ ਤੇ ਪੰਤਾਲੀ ਰੁਪਏ ਕਿਲੋ ਆਇਆ ਜੀ।
ਕਿੰਨੇ ਕਿਲੋ ਹੁੰਦਾ ਇਹ?
ਇਹ ਵੀਹ ਕਿਲੋ ਦਾ ਰੋਲ ਆ।
ਤੇ ਇਹ ਰੋਲ ਇੱਕ ਨਾਲ ਸਰ ਜਾਂਦਾ,
ਤਿੰਨ ਕੁ ਹਜ਼ਾਰ ਦੇ ਲਗਭਗ।
ਹੈਂ, ਇੱਕ ਨਾ ਪੈ ਜਾਣਾ, ਢਾਈਆਂ ਕਨਾਲਾਂ ਦਾ ਪੈ ਜਾਂਦਾ ਇੱਕ।
ਇੱਕ ਨਾਲ ਸਰ ਜਾਂਦਾ। ਬੜੀ ਮਿਹਨਤ ਆ ਤੇ।
ਤੇ ਰਿੰਗ ਆਏ ਇੱਕ ਸੌ ਸੱਠ ਰੁਪਏ ਕਿਲੋ ਉਹ ਜਿਹੜੇ ਗੱਡੀ ਆ।
ਹੂੰ, ਕਾਲੀ ਤੋਰੀ ਵੀ ਲਾ ਦੀ ਗਾਂ।
ਹੈਲੋ,
ਮਿੱਟੀ ਵੀ ਲੱਗੂਗੀ।
ਜੇ ਕੰਮ ਪਾਸ ਹੋ ਗਿਆ, ਕੰਮ ਪਾਸ ਹੋ ਗਿਆ, ਸਾਰਾ ਕੁਝ ਲੱਗੂਗਾ।
ਕੀ ਹੋ ਗਿਆ? ਨਹੀਂ ਨਹੀਂ, ਇਹ ਕੰਮ ਤੇ ਪਿਆ ਪਹਿਲੀ ਵਾਰੀ ਲਾਈ ਆ ਆਹ ਕੰਮ।
ਨਹੀਂ, ਸ਼ਿਮਲਾ ਤਾਂ ਅੱਗੇ ਵੀ ਲਾਉਂਦਾ ਰਿਹਾ, ਲੇਟ ਲੱਗਦੀ ਰਹੀ ਨਾ ਅੱਗੇ।
ਅੱਛਾ ਅੱਛਾ।
ਕਣਕ ਖੇਤਰੀ ਤੋਂ ਲਾਤੀ ਦੋ ਮਹੀਨੇ।
ਨਹੀਂ, ਆਹ ਤੇ ਸਾ ਤੇ ਆਹ ਤੇ ਕਾਮਯਾਬ ਹੀ ਆ ਕੰਮ ਇਹਦਾ। ਇੰਨਾ ਹੀ ਆ ਵੀ ਬੜੀ ਮਿਹਨਤ ਹੈ ਜੀ। ਆ ਵੇਖੋ ਕਿੱਦਾਂ ਲੱਗ ਰਹੀ ਹੈ। ਹੈਂ, ਮੁੰਡੇ ਡਏ ਨੇ ਖੋਲਣ, ਵੇਖੋ ਕਿੱਦਾਂ ਰੋਲ ਡਿਆ ਖੋਲਣ। ਪਾਣੀ ਵੀ ਲਾ ਕੇ ਦਿੱਤਾ ਈ ਓਏ।
ਪਾਣੀ ਪਹਿਲਾਂ ਦਿੱਤਾ ਸੀ, ਪਰਸੋਂ ਪਾਣੀ ਦਿੱਤਾ ਸੀ, ਅੱਜ ਲਾਈ ਨਾ।
ਅੱਛਾ ਅੱਛਾ।
ਦੋ ਰੁਪਈਏ ਦਾ ਬੂਟਾ ਆਇਆ ਇੱਕ, ਦੋ ਦੋ ਹਜ਼ਾਰ ਨੂੰ ਹਜ਼ਾਰ,
ਆਹੋ, ਮਹਿੰਗਾ ਹੀ ਕਵਾਂਗੇ।
ਚਾਰ ਹਜ਼ਾਰ ਬੂਟਾ ਲੱਗਾ।
ਜੇ ਰੇਟ ਨਿਕਲ ਆਏ ਫਿਰ ਪੈਸਾ ਵੀ ਬਥੇਰਾ ਨਾ।
ਪਿਛਲੇ ਸਾਲ ਬਹੁਤ ਵਧੀਆ ਰਿਹਾ ਸੀਗਾ।
ਕਿੰਨਾ ਵਟਿਆ ਇਹਨੇ ਥਾਂ ਚੋਂ?
ਮੈਂ ਥਾਂ ਚੋਂ ਵੱਟ ਲਿਆ ਹੋਣਾ ਡੇਢ ਕੁ ਲੱਖ ਪਿਛਲੇ ਸਾਲ।
ਆਹੋ, ਤੇ ਉਹ ਦੂੰ ਕਨਾਲਾਂ ਚ ਭੈਣ ਡੇਢ ਲੱਖ ਕਿੱਦਾਂ ਵਟਿਆ ਜਾਣਾ?
ਓਏ ਯਾਰ ਤਾਂ ਘਟਾ ਦੇ, ਇਹਦਾ ਖਰਚਾ ਬੜਾ ਹੋਣੀ ਤੇ ਵੱਧ ਲਾਉਂਦਾ ਰਿਹਾ।
ਖਰਚਾ ਵੀ ਬਥੇਰਾ, ਸਪਰੇਅ ਬੜੀ ਮੰਗਦੀ ਹੋਣੀ ਐ।
ਖਰਚਾ ਬਹੁਤ ਹੈ ਇਹਦਾ ਡਾਕਟਰ ਸਾਹਿਬ।
ਆ ਠੰਡ 'ਚ ਨਹੀਂ ਮੰਗੂਗੀ ਖਰਚਾ ਕਿ ਮੰਗੂਗੀ ਠੰਡ 'ਚ?
ਕੀ ਮੰਗੂਗੀ ਆ ਲਿਫਾਫੇ ਦਾ ਤੇ ਲਿਫਾਫੇ ਦਾ ਤੇ ਰਿੰਗ ਹੀ ਜਿਹੜੇ ਆ ਅੱਠ ਹਜ਼ਾਰ ਦਾ ਤੇ ਖਰਚਾ ਆ ਗਿਆ, ਪਨੀਰੀ ਵੱਖਰੀ ਆ।
ਪੰਦਰਾਂ ਹਜ਼ਾਰ ਚ ਤਾਂ ਹੁਣ ਤੱਕ ਪੈ ਗਈ ਆ ਤੇ।
ਆਹੋ, ਮਿਹਨਤ ਵੀ ਲੱਗਣੀ ਆ ਉੱਤੇ। ਚਲੋ ਮਿਹਨਤ ਲਾ ਕੇ ਫਲ ਮਿਲ ਜੇ ਬੜਾ। ਚਲੋ ਵੇਖ ਲਓ ਜੀ, ਵੀਰ ਨੇ ਮਿਹਨਤ ਤੇ ਬੜੀ ਕਰਨ ਡਿਆ, ਹੁਣ ਫਲ ਵੀ ਮਿਲ ਜੇ ਚੰਗੀ ਗੱਲ ਆ। ਲਓ ਜੀ, ਹੋਰ ਲਓ ਜੀ,
ਮਿਲਦੇ ਹਾਂ ਕੱਲ ਨੂੰ ਫਿਰ ਬ੍ਰੇਕ ਤੋਂ ਬਾਅਦ।
ਆ ਗਏ ਆ ਜੀ ਅਸੀਂ ਰਨਿੰਗ ਤੋਂ ਘਰ ਹੁਣ।
ਕੱਲ ਨੂੰ ਮਿਲਦੇ ਫਿਰ।
ਤੇ ਇਹ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ।
ਬਿਲਕੁਲ।
ਬਾਕੀ ਲਵ ਭਾਈ ਦੇ ਘਰ ਸਵੇਰੇ ਪ੍ਰਭਾਤ ਫੇਰੀ ਆ ਤੇ ਸਵੇਰੇ ਇਹਦੇ ਢੋਲਕੀ ਛਣੇ ਚੱਲਣਗੇ ਪੂਰਾ ਖੁੱਲ ਗਏ।
ਲੱਗੇਗਾ ਦੀਵਾਨ ਜੀ, ਬਿਲਕੁਲ।
ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਸ਼ਹੀਦੀ ਦਿਨ ਵੀ ਚੱਲਣ ਡੇ ਨੇ ਪਿਆਰਿਆਂ ਦੇ, ਤੇ ਉਹਦੇ ਕਰਕੇ ਫਿਰ ਬ੍ਰੈਡ ਹੀ ਚੱਲਣੇ ਆ ਫੋਕੇ ਹਨਾ, ਲੂਣ ਵਾਲਾ, ਮਿੱਠਾ ਤੇ ਚੱਲਣਾ ਏ।
ਵਾਹ, ਬ੍ਰੈਡ ਹੀ ਬ੍ਰੈਡ, ਬਿਲਕੁਲ ਸਿੰਪਲ ਲੂਣ ਵਾਲਾ ਸੇਵੀਆਂ ਤੇ ਬ੍ਰੈਡ ਬਸ।
ਹਾਂ, ਜਿਹੜੇ ਮੇਰੇ ਵੀਰ ਭਰਾ ਵੇਖਣ ਡੇ, ਮਿੱਠਾ ਨਹੀਂ ਦੇਣਾ ਪ੍ਰਭਾਤ ਫੇਰੀਆਂ 'ਚ। ਬਾਕੀ ਜੋ ਹੋਰ ਚਲੋ ਮਿਲਦੇ ਆ ਜੀ, ਬਾਏ।